ਸ਼ਾਹਕੋਟ ਸ਼ਹਿਰ ਦੀ ਨਗਰ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖੀ ਗਈ ਸੀ ਉਹਦੇ ਕਨਵੀਨਰ ਸੀਲਦਾਰ ਸ਼ਾਹਕੋਟ ਨੂੰ ਲਾਇਆ ਗਿਆ ਸੀ ਇਲੈਕਸ਼ਨ ਦੀ ਪ੍ਰोसीडिंग स्टार्ट ਹੋਈ ਸਾਰੇ 13 ਦੇ 13 ਐਮਸੀ ਚੌਂ ਦੇ ਵਿੱਚ ਹਾਜ਼ਰ ਹੋਏ ਸਾਰਿਆਂ ਨੂੰ ਸੌ ਚੁਕਾਈ ਗਈ ਤੇ ਜਦੋਂ ਅਗਲੀ ਪ੍ਰोसीडिंग स्टार्ट ਹੋਣੀ ਸੀ ਪ੍ਰਧਾਨਤ ਵਾਸ਼ ਪ੍ਰਧਾਨ ਦੀ ਚੌਂਦੀ ਤੇ ਬੜੇ ਅਮਨ ਸ਼ਾਂਤੀ ਦੇ ਵਿੱਚ ਸਾਰਾ ਕੁਝ ਅੰਦਰ ਹਾਊਸ ਦੇ ਵਿੱਚ ਹੋ ਰਿਹਾ ਸੀ ਕੋਈ ਕਿਸੇ ਦਾ ਲੜਾਈ ਝਗੜਾ ਨਹੀਂ ਸੀ ਉਹਨਾਂ ਨੇ ਵੀ ਸੌ ਚੱਕੀ ਜਿਹੜੇ 4 9 ਸਾਡੇ ਐਮਸੀਆਂ ਨੇ ਔਰ 4 ਜਿਹੜੇ ਆਮ ਆਦਮੀ ਪਾਰਟੀ ਦੇ ਐਮਸੀ ਸਨ ਤੇ ਜਦੋਂ तहसीलदार ਤੇ ਇਹੋ ਆਪਸ ਵਿੱਚ ਕੰਨਾਂ ਦੇ ਵਿੱਚ ਆਪਣੇ ਕਰਨਾ ਮਨਣਾ ਕਰਨ ਕਰ ਲਾਪੇ ਉਸ ਦਰਾਂ ਨਹੀਂ ਅਸੀਂ ਕਹਿ ਰਹੇ ਆ तहसीलदार ਸਾਹਿਬ ਨੂੰ ਕਨਵੀਨਰ ਸਾਹਿਬ ਨੂੰ ਵੀ ਹੁਣ ਅਗਲਾ ਪ੍ਰोसीडिंग ਜਿਹੜੀ ਆ ਉਹਨੂੰ ਸ਼ੁਰੂ ਕਰੋ ਵੀ ਪ੍ਰਧਾਨ ਦੀ ਚੋਣ ਦਾ ਨਾਂ ਤੁਸੀਂ ਲਾਓ ਤੇ ਅਸੀਂ ਪ੍ਰਧਾਨ ਦਾ ਨਾਂ ਅਸੀਂ ਵੀ ਪ੍ਰਪੋਜ਼ ਕਰਨਾ ਜਿੰਨੇ ਕਿਸੇ ਨੇ ਹੋਰ ਨੇ ਵੀ ਕਰਨਾ ਉਹ ਵੀ ਪ੍ਰਪੋਜ਼ ਕਰੇ ਔਰ ਉਸ ਤੋਂ ਬਾਅਦ VOTING ਦਾ ਅਧਿਕਾਰ ਐਮਸੀ ਸਾਹਿਬਾਂ ਨੂੰ ਜਿਹਨੂੰ ਬਹੁਮਤ ਮਿਲੇਗਾ ਉਹ ਆਪਣਾ ਪ੍ਰਧਾਨ ਚੁਣਿਆ ਜਾਊਗਾ ਔਰ ਅਜੇ ਇਹ ਗੱਲ ਹੀ ਚੱਲ ਰਹੀ ਆ ਉਹ ਸ਼ੁਰੂ ਦਾ ਇਹ ਤਾਂ ਈਓ ਸਾਹਿਬ ਕਹਿੰਦੇ ਇਸ ਦੌਰਾਨ ਆਮ ਆਦਮੀ ਪਾਰਟੀ ਨੇ ਇੱਕ ਡਰਾਮਾ ਰਚਿਆ ਆਪਣੇ ਉਹਨਾਂ ਦੇ ਦੋ ਐਮਸੀ ਆਪਸ ਵਿੱਚ ਉੱਚੀ ਉੱਚੀ ਬੋਲਣ ਲੱਪੇ ਕਿਉਂਕਿ ਉਹ ਸਾਜ਼ਿਸ਼ ਤਹਿਤ ਸੀ ਸਾਰਾ ਪਲੈਨਿੰਗ ਸੀ ਵੀਤੂ ਸੀਰਾ ਲਾ ਪਾਇਓ ਤੇ ਸਸਤੀਦਾਰ ਉੱਠ ਕੇ ਬਾਹਰ ਆਜੂ ਚਲਾ ਜਾਊਗਾ ਹਾਊਸ ਨੂੰ ਬਗੈਰ ਦੱਸੇ ਕਨਵੀਨਰ ਸਾਹਿਬ ਮੀਟਿੰਗ ਪਰ ਖਾਸ ਕੀਤੇ ਬਗੈਰ ਜਲਦੀ ਮੀਟਿੰਗ ਛੱਡ ਕੇ ਵਿੱਚੋਂ ਚਲੇ ਗਏ ਇਹ ਡੇ ਅਫਸੋਸ ਦੀ ਗੱਲ ਆ ਸ਼ਹਿਰ ਦੇ ਲੋਕਾਂ ਨੇ ਐਮਸੀ ਚੁਣ ਕੇ ਭੇਜੇ ਸ਼ਹਿਰ ਦਾ ਵਿਕਾਸ ਕਰਨ ਲਈ ਸ਼ਹਿਰ ਦੇ ਕੰਮ ਕਰਨ ਲਈ ਤੇ ਲੋਕਤੰਤਰ ਦਾ ਕਤਲ ਅੱਜ ਸ਼ਰਹ ਆਮ ਅਫਸਰ ਸਾਹਿਬਾਨਾ ਨੇ ਕੀਤਾ ਇਹਦੇ ਕਹਿਣ ਤੇ ਮੌਜੂਦਾ ਸਰਕਾਰ ਤੇ ਇਥੋਂ ਦਾ ਹਲਕਾ ਇੰਚਾਰਜ ਹੈ ਜਿਹੜਾ ਗੁੰਡਾਗਰਦੀ ਤੇ ਉਤਰਿਆ ਹੋਇਆ ਜਿਹਨੂੰ ਗੁੰਡਾਗਰਦੀ ਤੋਂ ਬਗੈਰ ਕੋਈ ਦੂਜਾ ਰਸਤਾ ਨਹੀਂ ਦਿਖਦਾ ਔਰ ਕਾਕਾ ਮੈਂ ਤੈਨੂੰ ਦੱਸਣਾ ਚਾਹੁੰਨਾ ਪਿੰਦਰ ਪੰਡੋਰੀ ਜੀ ਪਿਆਰ ਨਾਲ ਬਹੁਤ ਕੁਝ ਹੋ ਸਕਦਾ ਐਦਾਂ ਲੋਕ ਝੁਕਣ ਵਾਲੇ ਨਹੀਂ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਧੱਕੇਸ਼ਾਹੀ ਨਾਲ ਨਾਲ ਜੋੜਨਾ ਚਾਹੁੰਦੇ ਆ ਔਰ ਮੈਂ ਵਾਰ-ਵਾਰ ਅਸੀਂ ਡੀਸੀ ਸਾਹਿਬਾਨ ਨੂੰ ਫੋਨ ਕੀਤਾ डीसी साहब ने क्या अभी ਤੁਸੀਂ ਵੇਟ ਕਰੋ ਮੈਂ ਗੱਲ ਕਰਦਾ ਮੁੜ ਕੇ ਫੇਰ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਮੇਰੀ ਗੱਲ ਨਹੀਂ ਅਜੇ ਹੋਈ ਇਹ ਦੁਆਰਾ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਡੀਸੀ ਸਾਹਿਬ ਕਹਿੰਦੇ ਉਹ ਕਹਿੰਦੇ ਮੇਰੀ ਸਿਹਤ ਵਿਗੜ ਗਈ ਮੈਂ ਕਿਹਾ ਜੀ ਤੇ ਇੱਥੇ ਤਾਂ ਬੜੇ ਚੰਗੇ ਭਲੇ ਤੰਦਰੁਸਤ ਸੀ ਤੇ ਇਹ ਇੱਕ ਡਰਾਮਾ ਰਚਿਆ ਗਿਆ ਕਿਉਂਕਿ ਪ੍ਰਧਾਨਤ ਵਾਸ਼ ਪ੍ਰਧਾਨ ਦੀ ਚੋਣ ਨਾ ਕਰਾਉਂਦਾ ਉਹ ਇਸ ਕਰਕੇ ਮੈਂ ਸਮਝਦਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਪਹਿਲੀ ਵਾਰ ਹੋਇਆ ਮੇਰਾ خیال ਸ਼ਾਹਕੋਟ ਚ ਇਦਾਂ ਨਹੀਂ ਕਦੀ ਹੋਇਆ ਔਰ ਕੀ ਹੋਇਆ 20 ਅਗਲਾ ਫੈਸਲਾ ਇਨੀ ਕੋਈ ਦੇ ਕੇ ਕੇ ਪਰਸੀਡਿੰਗ ਸਟਿਲ ਓਪਨ ਆ ਅਸੀਂ ਅਸੀਂ ਉਹਦੇ ਪ੍ਰਸੀਡਿੰਗ ਦੇ ਵਿੱਚ ਜਦੋਂ ਜੋ ਅਜੰਡਾ ਸੀ ਉਹਦਾ ਲਿਖਾਇਆ ਵੀ ਅੱਜ ਜਿਹੜਾ ਮੀਟਿੰਗ ਸੀ ਜਿਸ ਕਾਰਨ ਕਰਕੇ ਹਾਜ਼ਰੀ ਲੱਗੀ ਸੀ ਸਾਡੇ ਐਮਸੀਆਂ ਦੀ ਔਰ ਉਹਦੇ ਵਿੱਚ ਲਿਖਿਆ ਗਿਆ ਵੀ ਅੱਜ ਚੋਣ ਅੱਜ ਸੌ ਚੱਕ ਸਮਾਗਮ ਤੇ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਲਈ ਅੱਜ ਏਜੰਡਾ ਕੱਢਿਆ ਗਿਆ ਸੀ ਉਹ ਪ੍ਰੋਸੀਡਿੰਗ ਤੇ ਅਸੀਂ ਲਿਖਾ ਕੇ ਸਾਰੇ ਐਮਸੀ ਸਰਪੰਨ ਨੇ ਸਾਈਨ ਕੀਤਾ ਅਨ ਕੰਪਲੀਟ ਪ੍ਰੋਸੀਡਿੰਗ ਆ ਪ੍ਰੋਸੀਡਿੰਗ ਜਿਹੜੀ ਹੁੰਦੀ ਆ ਉਹਦੀ ਕਸਟਡੀ ਕਿਹਦੇ ਹੁੰਦੀ ਆ ਜੇ ਕਨਵੀਨਰ ਸਾਹਿਬ ਆ ਰਹੇ ਆ ਉਹਨਾਂ ਦੀ ਕਸਟਡੀ ਦੇ ਵਿੱਚ ਪਰਸੀਡਿੰਗ ਹੁੰਦੀ ਆ ਉਹ ਆਪਦੀ ਜ਼ਿੰਮੇਵਾਰੀ ਬਿਲਕੁਲ ਗੈਰ ਜ਼ਿੰਮੇਵਾਰਾ ਵਾਲਾ ਕੰਮ ਕਰਕੇ ਕੇ ਪ੍ਰਸੀਡਿੰਗ ਉਧਰ ਹੀ ਛੱਡ ਕੇ ਚਲੇ ਗਏ ਤੇ ਬਾਅਦ ਦੇ ਵਿੱਚ ਜਦੋਂ ਪ੍ਰਕਿਰਿਆ ਕੰਪਲੀਟ ਹੋ ਜਾਏ ਤਾਂ ਪ੍ਰਸੀਡਿੰਗ ਹੈਂਡਓਵਰ ਪ੍ਰਧਾਨ ਨੂੰ ਕਰਨੀ ਹੁੰਦੀ ਆ ਸੋ ਅੱਜ ਦੇਖ ਲਓ ਹਾਲਾਤ ਸਿਸਟਮ ਤੇ ਮੈਂ ਸਮਝਦਾ ਅੱਜ ਲੋਕਤੰਤਰਤਾ ਦਾ ਵੀ ਕਤਲ ਹੋ ਤੇ ਜਿਹੜੇ ਅਫਸਰ ਇਦਾਂ ਦਾ ਕਰ ਰਹੇ ਆ ਅੱਜ ਪੰਜਾਬ ਦੇ ਆਉਣ ਵਾਲੇ ਫਿਊਚਰ ਦੇ ਵਿੱਚ ਕਿਲ ਠੋਕਰੇ ਕਿਲ ਠੋਕਰੇ ਆ ਪੰਜਾਬ ਦਾ ਸਤਿਆਨਾਸ਼ ਕਰਨ ਨਾਲ ਨੂੰ ਅਫਸਰਸ਼ਾਈ ਲੱਗੀ ਆ ਇਹਦੇ ਇਸ਼ਾਰਿਆਂ ਤੇ ਮੌਜੂਦਾ ਸਰਕਾਰ ਦੇ ਇਸ਼ਾਰਿਆਂ ਤੇ ਕਦੀ ਅਜੇ ਤੱਕ ਇਤਨਾ ਨਹੀਂ ਹੋਇਆ ਸੀ ਵੀ ਕਦੀ ਜਿਹੜੇ ਕੰਮ ਲੋਕਾਂ ਦੇ ਆ ਲੋਕਾਂ ਨੂੰ ਕਰਨ ਦਿੱਤੇ ਜਾਣ ਪਰ ਅੱਜ ਉਹ ਸਾਰੇ ਪੁਲਿਸ ਡਿਪਾਰਟਮੈਂਟ ਦਾ ਔਰ ਅਫਸਰਸ਼ਾਈ ਉਹਨਾਂ ਕੰਮਾਂ ਦੇ ਵਿੱਚ ਦਖਲ ਦੇ ਕੇ ਕਰਾਉਣ ਲਈ ਸਰਕਾਰ ਨੂੰ ਖੁਸ਼ ਕਰਨ ਤੇ ਲੱਗੀ ਆ ਮੈਂ ਅਫਸੋਸਨਾ ਕਹਿਣਾ ਪੈ ਰਿਹਾ ਤੇ ਇਹ ਅਸੀਂ ਇਹ ਸਾਰੇ ਐਮਸੀ ਸਾਹਿਬਾਨ ਖੜੇ ਆ ਇਸ ਲੜਾਈ ਨੂੰ ਪੂਰੇ ਅੰਜਾਮ ਤੱਕ ਲੈ ਕੇ ਜਾਵਾਂਗੇ ਪੂਰੀ ਤਰ੍ਹਾਂ ਲੜਾਂਗੇ ਚਾਹੇ ਸਾਨੂੰ ਵੋਟ ਦੇ ਵਿੱਚ ਜਾਣਾ ਪਵੇ ਚਾਹੇ ਸਾਨੂੰ ਕਿਸ ਤਰ੍ਹਾਂ ਵੀ ਲੜਾਈ ਲੜਨੀ ਪਵੇ ਅਸੀਂ ਉਸ ਲੜਾਈ ਨੂੰ ਲੜ ਕੇ ਜਿੱਤ ਹਾਸਲ ਕਰਾਂਗੇ ਇਹ ਮੈਂ ਆਪਣੇ ਸਾਰੇ ਐਮਸੀਆਂ ਵੱਲੋਂ ਸਾਰੇ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਵੱਲੋਂ ਪੁਸ਼ਵਾਦ ਕਰਦਾ ਹਾਂ